ਸਾਥੀਓ, ਤੁਹਾਡੇ ਪਿੰਡ ਦੇ ਵਿੱਚ ਕੁਛ ਹੀ ਦੇਰ ਬਾਅਦ NRI team Punjab ਨੂੰ ਬਚਾਉਣ ਦੇ ਲਈ ਤੁਹਾਡੇ ਪਿੰਡ ਦੇ ਵਿੱਚ ਆ ਰਹੀ ਹੈ। ਸਾਰੇ ਪਿੰਡ ਵਾਸੀਆਂ ਅੱਗੇ ਬੇਨਤੀ ਆ ਕਿ ਤੁਸੀਂ ਇਸ ਇਨਕਲਾਬ ਦਾ ਹਿੱਸਾ ਬਣੋ, ਜੋ ਕਿ 4 ਤਰੀਕ ਨੂੰ ਆ ਰਿਹਾ ਜੀ। 4 ਤਰੀਕ ਨੂੰ ਬਾਦਲਾਂ ਦੇ ਕਾਲੇ ਰਾਜ ਦਾ ਅੰਤ ਹੋਣ ਜਾ ਰਿਹਾ। ਤੁਸੀਂ ਝਾੜੂ ਵਾਲਾ ਬਟਨ ਦੱਬ ਕੇ ਇਸ ਬਾਦਲਾਂ ਦੇ ਕਾਲੇ ਰਾਜ ਦੇ ਅੰਤ ਦਾ ਗਵਾਹ ਬਣੋ। ਤੇ 4 ਤਰੀਕ ਤੋਂ ਬਾਅਦ ਨਵਾਂ ਸਵੇਰਾ ਹੋਊਗਾ ਜੀ।
ਇੱਧਰ ਘੁਮਿਆਲਾ।
ਨਵਾਂ ਪੰਜਾਬ ਸਿਰਜਿਆ ਜਾਊਗਾ।
ਇੱਧਰ।
ਤੇ ਬਾਦਲਾਂ ਦਾ ਨਾਮ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ ਜੀ। ਸਾਥੀਓ, ਆਜ਼ਾਦੀ ਦੀ ਦੂਜੀ ਲੜਾਈ ਵਿੱਚ ਤੁਸੀਂ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਓ।
ਹਾਲੇ ਪਿਆ ਹਲੇ ਇੱਧਰ।
ਸਾਰੇ ਪਿੰਡ ਵਾਸੀਆਂ ਅੱਗੇ ਬੇਨਤੀ ਆ ਕਿ ਸਾਡੀ ਇਨਕਲਾਬ ਦੀ ਟੀਮ ਤੁਹਾਡੇ ਪਿੰਡ, ਸਾਰੇ ਜਿੰਨੇ ਵੀ ਵੀਰ, ਮਾਤਾਵਾਂ, ਭੈਣਾਂ, ਸਾਰਿਆਂ ਅੱਗੇ ਬੇਨਤੀ ਆ ਕਿ ਤੁਸੀਂ ਇਸ ਟੀਮ ਦਾ ਹਿੱਸਾ ਬਣੋ। ਇਨਕਲਾਬ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ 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 ਜਿੰਦਾਬਾਦ!
ਸਪੋਰਟ ਕਰੋ ਜੀ ਐਤਕੀਂ।
ਅੱਜ ਤੁਹਾਡੇ ਨਗਰ ਵਿਖੇ ਸਾਡੀ ਆਮ ਆਦਮੀ ਪਾਰਟੀ ਦੀ ਟੀਮ NRI ਤੁਹਾਡੇ ਨਗਰ ਵਿਖੇ ਪਹੁੰਚ ਰਹੇ ਨੇ। ਸੋ ਪੰਜਾਬ ਨੂੰ ਬਦਲਣ ਵਾਸਤੇ, ਪੰਜਾਬ ਦਾ ਭਵਿੱਖ ਬਦਲਣ ਵਾਸਤੇ ਔਰ ਆਪਣੇ ਬੱਚਿਆਂ ਦੀਆਂ ਤਕਦੀਰਾਂ ਬਦਲਣ ਵਾਸਤੇ ਮੇਰੀ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਆਪਾਂ ਨੂੰ
ਸਾਰਾ ਪੰਜਾਬ ਤੇਰੇ ਨਾਲ, ਸਾਰਾ ਪੰਜਾਬ ਤੇਰੇ ਨਾਲ।
ਲਾਈਵ ਚਲਾ ਰਹੇ।
ਬਦਲ ਸਕੇ ਔਰ ਸਾਡੇ ਬੱਚਿਆਂ ਨੂੰ ਵਿਸ਼ੇਸ਼ ਸਿੱਖਿਆ ਮਿਲ ਸਕੇ। ਸੋ ਕਹਿਣ ਵਾਲੇ ਸਾਥੀ, ਇਸ ਹਿੰਮਤ ਵਾਲੇ ਪੰਜਾਬ ਦੇ ਪਿੰਡ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਪਹੁੰਚੇ ਹੋਏ ਨੇ ਔਰ ਇਹ ਚੰਦ ਹੀ ਮਿੰਟਾਂ ਦੇ ਵਿੱਚ ਸਾਡੇ ਵਿਚਕਾਰ NRI team, ਜੋ ਕਿ ਆਪਣੇ ਕੰਮਕਾਜ ਛੱਡ ਕੇ ਤੁਹਾਡੇ ਵਿੱਚ ਪਹੁੰਚੇ ਆ, ਸੋ ਪੰਜਾਬ ਨੂੰ ਬਦਲਣ ਵਾਸਤੇ, ਪੰਜਾਬ ਦੀ ਕਿਸਮਤ ਨੂੰ ਬਦਲਣ ਵਾਸਤੇ ਆਮ ਆਦਮੀ ਪਾਰਟੀ ਦਾ ਸਾਥ ਦਿਓ, ਕਿਉਂਕਿ 70 ਸਾਲ ਹੋ ਗਏ ਹਨ ਕਿਸੇ ਨੇ ਔਰ ਅਕਾਲੀ ਦਲ
ਦੋਸਤੋ, ਤੁਸੀਂ ਦੇਖ ਸਕਦੇ ਆ ਕਿ ਡੋਰ ਟੂ ਡੋਰ ਕਰਦੇ ਆ NRI ਭਰਾ। ਬਹੁਤ ਉਤਸ਼ਾਹ ਆ ਸਾਰਿਆਂ ਦੇ ਵਿੱਚ ਆਪਣੇ ਪੰਜਾਬ ਨੂੰ ਬਦਲਣ ਦਾ।
ਅਜਮਾਉਣ ਦੀ ਜ਼ਰੂਰਤ ਨਹੀਂ ਹੈ। ਸੋ ਇਸ ਵਾਰ ਆਪ ਸਭ ਨੇ
ਸੋ ਇੰਨੇ ਬੰਦੇ ਤਾਂ ਕਦੀ ਬਾਦਲਾਂ ਕੈਪਟਨਾਂ ਦੀ ਰੈਲੀ ਦੇ ਵਿੱਚ ਨਹੀਂ ਦੇਖੇ ਹੋਣੇ, ਜਿੰਨੇ ਅੱਜ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ।
ਅਰਵਿੰਦ ਕੇਜਰੀਵਾਲ ਜੀ ਦੇ ਸਾਥੀ ਰਮਨ ਕੁਮਾਰ ਤੁਹਾਡੇ ਚੱਬੇਵਾਲ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਉਮੀਦਵਾਰ ਰਮਨ ਕੁਮਾਰ ਜੀ ਦਾ ਸਾਥ ਦਿਓ।